ਹਾਂਜੀ ਪ੍ਰਧਾਨ ਸਾਹਿਬ, ਜੋ ਅੱਜ ਦਾ ਧਰਨਾ ਅਣਮਿੱਥੇ ਸਮੇਂ ਲਈ ਲਗਾਇਆ ਗਿਆ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਭਰਾ ਦਾ ਬਹੁਤ ਧੰਨਵਾਦ ਜਿਹੜਾ ਤੁਸੀਂ ਅੱਜ ਸਵੇਰ ਤੋਂ ਸਾਡੇ ਨਾਲ ਹੀ ਬੈਠੇ ਜੇ।
ਜ਼ੋਰ ਨਾਲ ਬੋਲੋ।
ਤੁਹਾਡਾ ਵੀਰ ਦਾ ਬਹੁਤ ਧੰਨਵਾਦ ਜਿਹੜੇ ਤੁਸੀਂ ਸਾਡੀ ਆਵਾਜ਼ ਚੰਡੀਗੜ੍ਹ ਤੱਕ ਅੱਜ ਪਹੁੰਚਾਤੀ ਆ। ਬਾਕੀ ਪ੍ਰੈਸ ਦਾ ਧੰਨਵਾਦ ਆ। ਅੱਜ ਦਾ ਜਿਹੜਾ ਧਰਨਾ ਵਾ, ਇਹ ਪਿਛਲੇ 4 ਦਿਨ ਤੋਂ ਚੱਲ ਰਿਹਾ। ਪਹਿਲਾਂ ਅਸੀਂ ਐਮਐਲਏ ਦੀ ਕੋਠੀ ਦਾ ਘਿਰਾਓ ਕੀਤਾ ਸੀ, ਪਰ ਜਦੋਂ ਕਿਸੇ ਪਾਸੇ ਸਾਡੀ ਪੇਸ਼ ਨਹੀਂ ਗਈ, ਕਿਸੇ ਨੇ ਪ੍ਰਸ਼ਾਸਨ ਨੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ, ਕਿਉਂਕਿ ਗੰਨੇ ਦੀ ਸਾਡੀ 2 ਸਾਲ ਦੀ ਫਸਲ ਆ, 1 ਸਾਲ ਹੋ ਗਿਆ ਸਾਡੇ ਗੰਨੇ ਦੇ ਪੈਸੇ ਲੈਣ ਵਾਲੇ ਆ, ਪਰ ਸਾਡਾ ਨਾ ਤਾਂ ਪ੍ਰਸ਼ਾਸਨ ਬਾਂਹ ਫੜਦਾ, ਨਾ ਕੋਈ ਸਰਕਾਰ ਬਾਂਹ ਫੜਦੀ। ਅੱਜ ਹਾਰ ਕੇ ਅੱਕ ਕੇ ਅਸੀਂ ਦੁਬਾਰਾ ਫਿਰ ਅੱਜ ਰੋਡ ਜਾਮ ਕੀਤਾ ਜਿਹੜਾ ਜੰਮੂ ਅੰਮ੍ਰਿਤਸਰ ਹਾਈਵੇ ਆ, ਤੇ ਇਹ ਓਨਾ ਚਿਰ ਜਾਮ ਰਹੂਗਾ ਜਿੰਨਾ ਚਿਰ ਸਾਡੇ ਗੰਨੇ ਦੇ 61 ਰੁਪਏ ਪ੍ਰਤੀ ਕੁਇੰਟਲ ਹਿਸਾਬ ਨਾਲ ਜਿਹੜੇ ਪੈਸੇ ਲੈਣ ਵਾਲੇ ਨਹੀਂ ਆਉਂਦੇ, ਓਨਾ ਚਿਰ ਜਿਹੜਾ ਇੱਦਾਂ ਹੀ ਚੱਲਦਾ ਰਹੂਗਾ।
ਹਾਂਜੀ ਵੀਰ ਜੀ, ਜੋ ਇਹ ਧਰਨਾ ਲਗਾਇਆ ਗਿਆ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ? ਸਰਕਾਰ ਨੂੰ ਕੀ ਆਦੇਸ਼ ਦੇਣਾ ਚਾਹੋਗੇ?
ਇਹ ਸਰਕਾਰ ਨੂੰ ਸਾਡੀ ਇੱਕ ਹੀ ਅਪੀਲ ਆ ਕਿ ਇਹ ਜਿਹੜੇ ਲੋਕ ਬੈਠੇ ਨੇ ਇੱਥੇ ਆ ਕੇ, ਇਹ ਹੜ੍ਹ ਪੀੜਤ ਲੋਕ ਨੇ ਜਿਹੜੇ ਬਿਆਸ ਦਰਿਆ ਦੇ ਕੰਢੇ ਤੇ ਤੇ ਰਾਵੀ ਦਰਿਆ ਦੇ ਕੰਢੇ ਤੇ, ਜਿਨ੍ਹਾਂ ਦਾ ਬਹੁਤ ਭਾਰੀ ਨੁਕਸਾਨ ਹੋ ਗਿਆ। ਪਿਛਲੇ ਗੰਨੇ ਦੀ ਸਾਡੀ ਰਾਸ਼ੀ ਜਿਹੜੀ ਬਕਾਇਆ 61 ਰੁਪਏ ਜਿਹੜਾ ਸਰਕਾਰ ਨੇ ਸਾਨੂੰ ਦੇਣਾ ਸੀ, ਅਜੇ ਤੱਕ ਨਹੀਂ ਦਿੱਤਾ। ਗੁਰਦਾਸਪੁਰ ਧਰਨਾ ਲੱਗਾ, ਕਈ ਡੀਸੀਆਂ ਨੂੰ ਮੰਗ ਪੱਤਰ ਵੀ ਦਿੱਤੇ। ਉਸ ਤੋਂ ਬਾਅਦ ਅੱਜ ਚੌਥਾ ਦਿਨ ਹੋ ਗਿਆ ਇੱਥੇ ਬਟਾਲੇ ਐਮਐਲਏ ਸ਼ੈਰੀ ਕਲਸੀ ਦੇ ਘਰ ਦੇ ਸਾਹਮਣੇ ਜੋ ਧਰਨਾ ਲੱਗਾ ਸੀ। ਅੱਜ ਹਾਰ ਕੇ ਕਿਸਾਨ ਜਿਹੜੇ ਦੁਖੀ ਹੋਏ ਰੋਡ ਦੇ ਉੱਤੇ ਆ ਗਏ ਆ। ਇਹਨਾਂ ਦਾ ਪਿਛਲਾ ਬਕਾਇਆ ਜੇ ਨਹੀਂ ਮਿਲਿਆ, ਅੱਗੇ ਗੰਨੇ ਦੀ ਕਟਾਈ ਫੇਰ ਚਾਲੂ ਹੋ ਚੱਲੀ ਆ। ਤੇ ਇੰਨੇ ਕੁ ਮੰਦੇ ਹਾਲ ਆ ਕਿ ਹੜ੍ਹਾਂ ਨੇ ਇੰਨਾ ਕੁ ਨੁਕਸਾਨ ਕੀਤਾ ਵਾ ਇਹ ਦਰਿਆਈ ਏਰੀਏ ਦਾ ਕਿ ਨਾ ਪਸ਼ੂਆਂ ਵਾਸਤੇ ਚਾਰਾ ਰਿਹਾ, ਨਾ ਕੋਈ ਤੂੜੀ ਰਹੀ ਆ, ਕੱਚੇ ਘਰ ਢਹਿ ਗਏ ਆ। ਇਹ ਸਰਕਾਰ ਨੂੰ ਅਪੀਲ ਆ ਇੱਕ ਸਾਡੀ ਕਿ ਜਿਹੜਾ ਸਾਡਾ 61 ਰੁਪਈਏ ਇਹਨਾਂ ਕਿਸਾਨਾਂ ਦਾ ਬਕਾਇਆ ਉਹ ਦਿੱਤਾ ਜਾਵੇ ਤੇ ਇਹਨਾਂ ਦੇ ਜਿਹੜੇ ਜ਼ਖਮਾਂ ਤੇ ਇੱਕ ਤੁਹਾਡੀ ਮਲਮ ਲੱਗ ਜੂਗੀ, ਮਲਮ ਲੱਗਣ ਵਾਲਾ ਹਿਸਾਬ ਹੋ ਜੂਗਾ। ਤੁਸੀਂ ਜਿਹੜੇ ਖਰਾਬੇ ਦੇਣੇ ਉਹ ਬਾਅਦ ਦੀ ਗੱਲ ਆ, ਪਰ ਇਹ ਆ ਕਿ ਜਿਹੜਾ ਇਹਨਾਂ ਦਾ ਬਕਾਇਆ ਉਹੀ ਦਿੱਤਾ ਜਾਵੇ।
ਜਿੰਨੀ ਦੇਰ ਤੱਕ ਸਰਕਾਰ ਤੁਹਾਡੇ ਅਕਾਊਂਟ ਦੇ ਵਿੱਚ ਬਕਾਇਆ ਰਾਸ਼ੀ ਨਹੀਂ ਪਾਉਂਦੀ, ਓਨੀ ਦੇਰ ਤੱਕ ਧਰਨਾ ਐਵੇਂ ਜਾਰੀ ਰਹੇਗਾ?
ਹਾਂਜੀ, ਇਹ ਜਿੰਨਾ ਚਿਰ ਸਰਕਾਰ, ਕਿਉਂਕਿ ਇਹਨਾਂ ਦੇ ਅਸੀਂ ਜਿਹੜੇ ਝੂਠੇ ਵਾਅਦੇ ਆ ਉਹ ਬੜਾ ਚਿਰ ਵੇਖ ਲਏ। ਜਿਸ ਦਿਨ ਗੁਰਦਾਸਪੁਰ ਧਰਨਾ ਲੱਗਾ ਸੀ, ਉਸ ਦਿਨ ਵੀ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ। ਉਸ ਤੋਂ ਬਾਅਦ ਮੰਗ ਪੱਤਰ ਦਿੱਤੇ ਡੀਸੀਆਂ ਨੂੰ, ਪਰ ਨਹੀਂ, ਹੁਣ ਅਸੀਂ ਇਹਨਾਂ ਦੇ ਕਿਸੇ ਝੂਠੇ ਵਾਅਦੇ ਤੇ ਨਹੀਂ ਉੱਠਾਂਗੇ ਜਿੰਨਾ ਚਿਰ ਸਾਡੀ ਗੰਨੇ ਦੀ ਬਕਾਇਆ ਰਾਸ਼ੀ ਜਿਹੜੀ ਉਹ ਨਹੀਂ ਪਈ।
ਹਾਂਜੀ, ਤੁਸੀਂ ਦੇਖ ਰਹੇ ਜੇ ਸੱਚ ਦੀ ਆਵਾਜ਼ 24 ਤੇ ਇਹ ਕਿਸਾਨਾਂ ਦਾ ਅੰਦੋਲਨ ਸੱਚਾ ਕਿ ਜਾਂ ਝੂਠਾ ਵਾ, ਇਸ ਬਾਰੇ ਰਾਏ ਦੇਣੀ ਅਤੇ ਜਿਨ੍ਹਾਂ ਨੂੰ ਇਹ ਲੱਗਦਾ ਕਿ ਸਹੀ ਆ, ਉਹ ਆਣ ਕੇ ਇਹਨਾਂ ਦਾ ਸਾਥ ਦਿਓ। ਸਾਰੇ ਪੰਜਾਬ ਵਾਸੀਆਂ ਨੂੰ ਮੇਰੀ ਬੇਨਤੀ ਆ ਕਿ ਇਹਨਾਂ ਕਿਸਾਨਾਂ ਦਾ ਸਾਥ ਦਿਓ, ਵੱਧ ਚੜ੍ਹ ਕੇ ਇਹਨਾਂ ਦਾ ਹਿੱਸਾ ਬਣੋ, ਇਹਨਾਂ ਦੀ ਮਦਦ ਕਰੋ ਤਾਂ ਜੋ ਸਰਕਾਰ ਤੱਕ ਆਵਾਜ਼ ਪਹੁੰਚ ਸਕੇ ਤੇ ਸਰਕਾਰ ਇਹਨਾਂ ਦੀ ਬਣਦੀ ਰਾਸ਼ੀ ਜੋ ਵੀ ਇਹਨਾਂ ਦੇ ਹੱਕ ਨੇ ਉਹ ਦੇ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ।